ਜੋ ਧਾਨਾਂ ਦੇ ਸੀਜ਼ਨ 'ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਉਸ ਦੇ ਸਬੰਧ 'ਚ ਜਸheen ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸਬੰਧੀ ਸचेत ਕੀਤਾ ਜਾ ਸਕੇ ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਅਸੀਂ ਢੇਰੀ ਜ਼ਰੂਰ ਕਰਾਵਾਂਗੇ ਜਿਹੜਾ 17 ਮਾਈਸਟਰ ਵਾਲਾ ਆਊਗਾ ਆਪਦੇ ਆਪ ਦੇ ਫੜਾਂ 'ਚ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ ਇਦਲੀ ਤੱਕ ਰਸੀ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਵਾਂਗੇ ਜ਼ਿੰਮੇਦਾਰ ਸਾਡਾ ਸਾਫ ਦੇਣ ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਹ ਨਜਰ ਤੱਕ ਮਾਲ ਨਹੀਂ ਭਰਾਂਗੇ ਪਹਿਲੇ ਤਰੀਕ ਤੋਂ ਸਾਡੇ ਆੜਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜਤਾ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਆ ਵੀ ਸਤੋਂ ਜਿਹੜਾ ਬਿਲਾਂ ਚ ਕਮਿਸ਼ਨ ਆ 2.5% ਲਵਾਇਆ ਜਾਂਦਾ ਉਹਦੇ ਸਾਨੂੰ ਪੂਰੇ 55 56 ਰੁਪਏ ਜਿਹਨੇ ਸਾਡੇ ਬਣਦੇ ਨੇ ਉਹ ਕਿੱਥੇ ਜਾਂਦੇ ਮੈਂ ਆਲਮਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਤੇ ਕੀ ਅੱਜ ਮੀਟਿੰਗ ਕੀਤੀ ਸੀ ਸਰ ਜੋ ਧਾਨਾਂ ਦੇ ਸੀਜ਼ਨ ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਉਸ ਦੇ ਸੰਬੰਧ ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸੰਬੰਧੀ ਸचेत ਕੀਤਾ ਜਾ ਸਕੇ ਅੰਤ ਵਿੱਚ ਅਸੀਂ 3-4 ਫੈਸਲੇ ਲਏ ਨੇ ਇੱਕ ਤਾਂ ਅਸੀਂ 30 ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਨਹੀਂ ਅਸੀਂ ਢੇਰੀ ਜ਼ਰੂਰ ਕਰਾਵਾਂਗੇ ਜਿਹੜਾ 17 ਮਾਈਸਟਰ ਵਾਲਾ ਆਊਗਾ ਆਪਦੇ ਆਪ ਦੇ ਫੜਾਂ ਚੋਂ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ ਬੋਰੀਆਂ ਚ ਨਹੀਂ ਪਾਉਣਾ ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ ਉਹਦੇ ਬਾਰੇ ਕਈ ਸ਼ੰਕੇ ਨੇ ਕਿਉਂਕਿ ਸੈਲਰਾਂ ਦੀ ਜਿਹੜੀ ਅਲਾਟਮੈਂਟ ਨਹੀਂ ਹੋਈ ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ ਉਹਦੇ ਉਦੋਂ ਸ਼ੌਰਟੇਜ ਆਉਂਦੀ ਹੈ ਕਿਲੋ-ਕਿਲੋ 2-2 ਕਿਲੋ ਦੀ ਉਹ ਸਾਡੇ ਆੜਤੀਆਂ ਤੇ ਪਾਈ ਜਾਂਦੀ ਹੈ ਇਸ ਕਰਕੇ ਸਾ ਕਿਸੇ ਵੀ ਆੜਤੀਆਂ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ ਪਹਿਲੀ ਤਰੀਕ ਤੋਂ ਸਾਡੇ ਆੜਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾ ਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜਤ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਹਾਂ ਵੀ ਸਤੋਂ ਜਿਹੜਾ ਬਿਲਾਂ ਚ ਕਮਿਸ਼ਨ ਹੈ ਉਹ 2.5% ਲਵਾਇਆ ਜਾਂਦਾ ਹੈ ਉਹਦੇ ਸਾਨੂੰ ਪੂਰੇ 55 56 ਰੁਪਏ ਜਿੰਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ। ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ ਤੇ ਆਂ। ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ ਕਰੋ ਕਿਸੇ ਇਨਸਪੈਕਟਰ ਨੇ ਭਾ ਵੀ ਲਾਤਾ 17 ਮਾਰਚਰ ਵਾਲੀ ਜੀਰੀ ਦਾ ਆਪਾਂ ਰਿਫਿਊਜ਼ ਨਹੀਂ ਇਨਸਪੈਕਟਰ ਕਰ ਸਕਦਾ। ਉਹਨੂੰ ਜੇ ਆੜਤੀਆ ਭਰ ਕੇ ਰੱਖ ਲੂ ਤਾਂ ਇੱਕ ਖਰਾਕ ਮੈਕਮੇ ਵੱਲੋਂ ਚਿੱਠੀ ਜਾਰੀ ਕੀਤੀ ਗਈ ਹੈ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ ਤੇ ਵੇਟ ਕੀਤਾ ਜਾਊਗਾ। ਜੇ ਉਹ ਵੇਟ ਘਟਦਾ ਤਾਂ ਉਹ ਆੜਤੀ ਦੇ ਗਲ ਪਾਇਆ ਜਾਉ ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ 2 ਦਿਨਾਂ ਬਾਅਦ ਚੱਕਿਆ ਜਾਊ ਕਿ 3 ਬਾਅਦ ਕਿ 20 ਦਿਨਾਂ ਬਾਅਦ ਅਸੀਂ ਕਾਨੂੰਨ ਮੁਤਾਬਕ ਇਹਦੇ 72 ਘੰਟੇ ਜਿੰਮੇਵਾਰ ਆ 72 ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ ਕਿਉਂਕਿ ਜਿੰਨੇ ਕ ਸਾਡੀ ਆੜਤ ਬਣਦੀ ਉਹ ਤਾਂ ਸ਼ਾਰਟੇਜ 'ਚ ਚਲੀ ਜਾਂਦੀ ਹੈ ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ਾਰਟੇਜਾਂ ਕੀਤੀਆਂ ਨੇ ਕਟੀਆਂ ਨੇ ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੂਚਿਤ ਕਰਦੇ ਹਾਂ ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ ਜਿੰਨਾ ਚਿਰ ਪੰਜਾਬ ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ ਉਹਨਾਂ ਚਿਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ ਅਸੀਂ ਸਰਕਾਰ ਨੂੰ ਪੁਰਜੋਰ ਅਪੀਲ ਕਰਦੇ ਹਾਂ ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜ਼ਿਮੀਂਦਾਰ ਭਾਈਆਂ ਨੂੰ ਅਸੀਂ ਆਪਦੇ ਨੂੰ ਬੇਨਤੀ ਕਰਦੇ ਹਾਂ ਵੀ ਸੁੱਕੇ ਧਾਨ ਹੀ ਕਟਾਏ ਜਾਣ 17 ਮੌਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਅਸੀਂ ਮੰਡੀ ਚ ਲਾਹਾਂਗੇ ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ ਪਰ ਜਿੱਤੇ ਜਦੋਂ ਕਿਤੇ ਉਤਰਨ ਦੀ ਸਾਨੂੰ ਉਮੀਦ ਹੋ ਜੂ ਬੀ ਇਹ ਜਿਹੜੀ ਪੈਡੀਆ ਲੈਫਟੋ ਕੇ ਇੱਥੇ ਜਾ ਸਕਦਾ ਉਦੋਂ ਬਿਨਾ ਦੂਜੀ ਗੱਲ ਇਹ ਹੈ ਅੱਗੇ ਪ੍ਰੈਕਟਿਸ ਚੱਲਦੀ ਦੀ ਕਈ ਆੜਤੀਏ ਟੰਡਾ ਕਰਾ ਕੇ ਕਿਸ ਨੇ ਟਰਾਲੀ ਲਾ ਲਈ ਕਿਸੇ ਸੈਲਰ ਵਾਲੇ ਨੇ ਲਾ ਲਈ ਉਹ ਪ੍ਰੈਕਟਿਸ ਵੀ ਅਸੀਂ ਅਜ ਤੱਕ ਹੀ ਬੰਦ ਕਰਤੀ ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕੋ ਕਰਦਾ ਫੜਿਆ ਗਿਆ ਸਾਰੀ ਮੰਡੀ ਉਹਦਾ ਬਾਈਕਟ ਕਰੂਗੀ ਸਾਡੇ ਲੁਧਿਆਣਾ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਕੱਲ ਅਸੀਂ ਪ੍ਰਧਾਨਾਂ ਨਾਲ ਵੀ ਮੀਟਿੰਗ ਕੀਤੀ ਸੀ ਉਹ ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰੀ ਚੱਲਣਗੀਆਂ ਜਦੋਂ ਮਾਲ ਭਰ ਹੋਊਗਾ ਖੰਨੇ ਉਦੋਂ ਸਮਰਾਲੇ ਹੀ ਭਰੂ ਮੱਚਵਾੜੇ ਉਪਰ ਸਾਰੇ ਜ਼ਰੇ ਜ਼ਿਲ੍ਹੇ ਦੀ ਮੁਖਮੋਚ ਸਾਰੇ ਜ਼ਿਲ੍ਹੇ ਚ ਇੱਕੋ ਸਾਰੇ ਪੰਜਾਬ ਦੀ ਸੇਮ ਸਮੱਸਿਆ ਅੱਗੇ ਹਰਿਆਣੇ ਚ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਹੁੰਦੀ 23 ਤਰੀਕ ਨੂੰ ਖਰੀਦ ਸ਼ੁਰੂ ਹੁੰਦੀ ਦੀ ਉੱਥੇ ਵੀ ਹੁਣ ਪਹਿਲੀ ਤਰੀਕ ਕਰਤੀ ਜ਼ਿਮੀਦਾਰ ਨੇ ਅੱਗੇ ਆਲੂ ਬੀਜਣੇ ਨੇ ਜ਼ਿਮੀਦਾਰ ਆਪਦੀ ਜਗਾ ਮਜਬੂਰ ਹੈ ਆਦਾਂ ਜੀ ਸਰਕਾਰ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਹਾਂ ਜੀ ਸਰਕਾਰ ਨਾਲ ਸਮੇਂ-ਸਮੇਂ ਤੇ ਰਾਬਤਾ ਕੀਤਾ ਜਾਂਦਾ ਹੈ ਕੱਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਰੋਡੀਆਂ ਜਿਹੜੀਆਂ ਜਾਇਜ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਓ। ਜੀ ਨੋ ਠੋੜਾ ਜੀ ਤੇ ਮੇਰਾ ਨਾਮ ਗੁਰਮੀਰ ਸਿੰਘ ਆ ਮੈਂ ਮੈਸੇਜ ਦਸ਼ਮੇਸ਼ੰਦੂਪੇ ਦੇ ਮਾਲਕ ਹਾਂ ਜੀ। ਅੱਜ ਜੋ ਮੀਟਿੰਗ ਕੀਤੀ ਹੈ ਕਿ ਅੱਜ ਜਿਹੜੀ ਮੀਟਿੰਗ ਕੀਤੀ ਹੈ ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ ਅਸੀਂ ਉਹਨਾਂ ਨਾਲ ਸਾਰੇ ਆਰਤੀ ਇਹ ਪਵੰਦ ਹੈ ਵੀ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਆ ਵੀ 30 ਦਿਨ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਹਾਂਗੇ ਜ਼ਿੰਮੇਦਾਰ ਸਾਡਾ ਸਾਫ ਦੇਨ ਜਿੰਨਾ ਜਿੱਦ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਹਨਾਂ ਜਿੱਦ ਤੱਕ ਮਾਲ ਨਹੀਂ ਭਰਾਂਗੇ ਮਾਲ ਦਾ ਨਾਪਨ ਨਹੀਂ ਹੈ ਵੀ ਉੱਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ ਉਹਨਾਂ ਜਿੱਦ ਤੱਕ ਮਾਲ ਨਹੀਂ ਭਰਿਆ ਜਾਊਗਾ ਇੱਕ ਜਿਹੜੀ ਆੜਤਾ ਸਾਡੀ ਉਹ 46 ਰੁਪਏ ਦੇ ਫਰੀਜ਼ ਕੀਤੀ ਹੋਈ ਹੈ ਅਸੀਂ ਬਿਲਾਂ ਵਿੱਚ 2.5% ਲਾਉਨੇ ਆ ਸਾਨੂੰ 2.5% ਗੌਰਮੈਂਟ ਆਰਤ ਦੇਣ ਦੀਪਾ ਆਰਤ ਦਵੇ Thank you.